ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਕੱਲ੍ਹ ਬਿਮਾਰੀਆਂ ਦਾ ਜ਼ੋਰ ਬਹੁਤ ਹੀ ਜ਼ਿਆਦਾ ਹੋਇਆ ਪਿਆ ਹੈ। ਜਿਸ ਕਿਸੇ ਨੂੰ ਵੀ ਪੁੱਛ ਲਓ, ਜਾਂ ਆਹ ਸੈੱਲ ਘਟੇ ਹੋਏ ਹਨ, ਬੁਖਾਰ ਠੀਕ ਨਹੀਂ ਹੋ ਰਿਹਾ, ਅੱਜ ਸਾਡਾ ਰਹਿਣ ਸਹਿਣ ਬਦਲ ਗਿਆ ਹੈ। ਸੰਗਤ ਜੀ, ਖੁਰਾਕਾਂ ਉਹ ਨਾ ਰਹੀਆਂ, ਜਿਸ ਦੇ ਕਾਰਨ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਭ ਦੇ ਸਰੀਰ ਹੀ ਬਿਮਾਰੀਆਂ ਦੇ ਨਾਲ ਘਿਰੇ ਪਏ ਹਨ। ਪੱਥਰੀ ਦਾ, ਅਲਰਜੀ ਦਾ ਰੋਗ ਵੀ ਅੱਜ ਕੱਲ੍ਹ ਬਹੁਤ ਹੀ ਲੋਕਾਂ ਵਿੱਚ ਸੁਣਨ ਨੂੰ ਮਿਲਦਾ ਹੈ। ਅੱਕੇ ਥੱਕੇ ਲੋਕ ਆਪਣੇ ਦੁੱਖ ਦੂਰ ਕਰਨ ਦੇ ਲਈ ਪਤਾ ਨਹੀਂ ਕਿੰਨੇ ਡਾਕਟਰ ਬਦਲ ਕੇ ਦਵਾਈਆਂ ਲੈਂਦੇ ਹਨ, ਪਰ ਬਿਮਾਰੀ ਫਿਰ ਵੀ ਠੀਕ ਨਹੀਂ ਹੁੰਦੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਦੱਸਣ ਤੋਂ ਪਹਿਲਾਂ, ਜਾਣਕਾਰੀ ਦੇਣ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਇਹ ਕੋਈ ਸਾਡੇ ਆਪਣੇ ਬਣਾਏ ਹੋਏ ਵਿਚਾਰ ਨਹੀਂ ਹੁੰਦੇ, ਇਹ ਸਭ ਗੁਰਸਿੱਖਾਂ ਪਾਸੋਂ, ਮਹਾਂਪੁਰਖਾਂ ਪਾਸੋਂ ਜਾਂ ਫਿਰ ਕਮਾਈ ਵਾਲੇ ਮਹਾਂਪੁਰਖਾਂ ਦੇ ਜੀਵਨ ਦੇ ਵਿੱਚੋਂ ਅਸੀਂ ਪ੍ਰਾਪਤ ਕੀਤੇ ਹੁੰਦੇ ਹਨ, ਜਾਣਕਾਰੀ ਪ੍ਰਾਪਤ ਕੀਤੀ ਹੁੰਦੀ ਹੈ। ਅਸੀਂ ਕੋਈ ਗਿਆਨੀ ਜਾਂ ਪ੍ਰਚਾਰਕ ਨਹੀਂ ਹਾਂ, ਬਸ ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੁੰਦੀ ਹੈ ਗੁਰੂ ਸਾਹਿਬਾਂ ਦੀ ਵੱਧ ਤੋਂ ਵੱਧ ਵਡਿਆਈ ਹੋ ਸਕੇ। ਅਕਸਰ ਤੁਸੀਂ ਸੰਗਤ ਜੀ ਨੋਟ ਕੀਤਾ ਹੋਵੇਗਾ ਕਿ ਜਦੋਂ ਅਸੀਂ ਕਿਸੇ ਇੱਕ ਬਿਮਾਰੀ ਨੂੰ ਠੀਕ ਕਰਨ ਲਈ ਕੋਈ ਦਵਾਈ ਲੈਂਦੇ ਹਾਂ ਤਾਂ ਉਹ ਰੋਗ ਠੀਕ ਹੋ ਜਾਂਦਾ ਹੈ, ਪਰ ਸਰੀਰ ਨੂੰ ਫਿਰ ਹੋਰ ਕੋਈ ਨਵਾਂ ਰੋਗ ਲੱਗ ਜਾਂਦਾ ਹੈ। ਧੰਨ ਧੰਨ ਬਾਬਾ ਨੰਦ ਸਿੰਘ ਜੀ ਸੁਮੱਤ ਬਖਸ਼ਿਆ ਕਰਦੇ ਸਨ ਕਿ ਸਰੀਰ ਨੂੰ ਰੋਗ ਪਾਪ ਕਾਰਨ ਹੀ ਲੱਗਦੇ ਹਨ। ਪਾਪ ਦਾ ਇਲਾਜ ਦੁਨੀਆ ਦਾ ਕੋਈ ਵੀ ਡਾਕਟਰ ਨਹੀਂ ਕਰ ਸਕਦਾ। ਪਾਪ ਦਾ ਇਲਾਜ ਤਾਂ ਸਿਰਫ ਗੁਰੂ ਕੋਲ ਹੈ। ਅਜਿਹੇ ਬਹੁਤ ਸਾਰੇ ਹਵਾਲੇ ਸਾਨੂੰ ਅਕਸਰ ਹੀ ਧਾਰਮਿਕ ਅਸਥਾਨਾਂ 'ਤੇ ਹੁੰਦੇ ਚਮਤਕਾਰ ਅਸੀਂ ਦੇਖਦੇ ਹਾਂ। ਫਿਰ ਸੰਗਤ ਜੀ ਗੁਰੂ ਸਾਹਿਬਾਂ ਦੇ ਜੀਵਨ ਇਤਿਹਾਸ ਵਿੱਚੋਂ ਮਿਲਦੇ ਹਨ। ਕੁਝ ਕੁ ਸਾਲ ਪਹਿਲਾਂ ਦਾ ਜ਼ਿਕਰ ਹੈ ਕਿ ਇੱਕ ਚੰਗੇ ਤਕੜੇ ਬਿਜ਼ਨਸਮੈਨ ਪਟਨਾ ਸਾਹਿਬ ਤੋਂ ਪੰਜਾਬ ਆਏ ਕਿ ਅਸੀਂ ਗੁਰੂ ਸਾਹਿਬਾਂ ਦੇ ਦਰਸ਼ਨ ਕਰਨੇ ਹਨ। ਪੰਜਾਬ ਆ ਕੇ ਉਹਨਾਂ ਦੀ ਦਿੱਲੀ ਜਾਣ ਦੀ ਵਿਚਾਰ ਬਣ ਗਈ। ਜਿਸ ਸਮੇਂ ਉਹ ਦਿੱਲੀ ਪਹੁੰਚੇ ਤਾਂ ਜਿਹੜੇ ਕੱਪੜੇ ਦਾ ਵਪਾਰੀ ਸੀ ਉਸਦੇ ਅਚਾਨਕ ਹੀ ਬਹੁਤ ਤੇਜ਼ ਦਰਦ ਹੋਣ ਲੱਗ ਗਿਆ। ਦਰਦ ਤੇਜ਼ ਹੋਣ ਕਾਰਨ ਉਹ ਡਾਕਟਰ ਕੋਲ ਗਏ ਤੇ ਚੈੱਕਅਪ ਕਰਵਾਇਆ ਤਾਂ ਪਤਾ ਲੱਗਿਆ ਕਿ ਉਸ ਨੂੰ ਪੱਥਰੀ ਦੀ ਪ੍ਰੋਬਲਮ ਹੈ। ਡਾਕਟਰ ਕਹਿੰਦਾ ਕਿ ਪੱਥਰੀ ਦਾ ਤੁਹਾਨੂੰ ਆਪਰੇਸ਼ਨ ਜਲਦੀ ਕਰਵਾਉਣਾ ਚਾਹੀਦਾ ਹੈ। ਉਹ ਕਹਿੰਦਾ ਕਿ ਡਾਕਟਰ ਸਾਹਿਬ, ਆਪਰੇਸ਼ਨ ਤਾਂ ਅਸੀਂ ਲੁਧਿਆਣੇ ਜਾ ਕੇ ਕਰਵਾ ਲਵਾਂਗੇ, ਤੁਸੀਂ ਇੱਕ ਵਾਰ ਦਰਦ ਰੋਕਣ ਲਈ ਕੋਈ ਇੰਜੈਕਸ਼ਨ ਲਗਾ ਦਿਓ। ਡਾਕਟਰ ਨੇ ਇੰਜੈਕਸ਼ਨ ਲਗਾ ਦਿੱਤਾ। ਫਿਰ ਉਹ ਬੰਗਲਾ ਸਾਹਿਬ ਦਰਸ਼ਨ ਕਰਨ ਲਈ ਚਲੇ ਗਏ। ਦਰਸ਼ਨ ਕਰਦਿਆਂ ਫਿਰ ਉਸਦੇ ਹਲਕਾ ਹਲਕਾ ਦਰਦ ਸ਼ੁਰੂ ਹੋ ਗਿਆ। ਉਹ ਕੁਝ ਕਾਹਲੀ ਕਰਨ ਲੱਗੇ ਕਿ ਜਲਦੀ ਚੱਲੀਏ, ਪਰ ਜਦੋਂ ਉਹ ਬੰਗਲਾ ਸਾਹਿਬ ਜਲ ਛਕਣ ਲੱਗਿਆ ਤਾਂ ਉਹ ਕਹਿੰਦਾ, ਗੁਰੂ ਸਾਹਿਬਾਂ ਦੀ ਕਿਰਪਾ ਦੇ ਨਾਲ ਮੇਰਾ ਫੁਰਨਾ ਬਣਿਆ ਕਿ ਗੁਰੂ ਸਾਹਿਬਾਂ ਦੀ ਬਖਸ਼ਿਸ਼ ਦੇ ਨਾਲ ਜੇਕਰ ਇਸ ਜਲ ਨਾਲ ਦਿੱਲੀ ਦੇ ਲੋਕਾਂ ਦਾ ਚੇਚਕ ਠੀਕ ਹੋ ਸਕਦਾ ਹੈ ਤਾਂ ਮੇਰੀ ਪੱਥਰੀ ਦੀ ਕਿਹੜੀ ਗੱਲ ਹੈ। ਉਹ ਕਹਿੰਦਾ, ਮੈਂ ਰੱਜ ਕੇ ਜਲ ਛਕ ਲਿਆ ਤੇ ਫਿਰ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਜੇ ਮੈਨੂੰ ਇਹ ਮਿਲ ਵੀ ਸਕਦਾ ਹੈ ਤਾਂ ਉਹਨਾਂ ਨੇ ਮੈਨੂੰ ਜਲ ਨਾਲ ਭਰੀ ਹੋਈ ਇੱਕ ਕੈਨੀ ਦੇ ਦਿੱਤੀ। ਫਿਰ ਉਹ ਕਹਿੰਦਾ ਕਿ ਅਸੀਂ ਉੱਥੋਂ ਚੱਲ ਪਏ ਤੇ ਲੁਧਿਆਣੇ ਤੱਕ ਪਹੁੰਚਦੇ ਪਹੁੰਚਦੇ ਥੋੜ੍ਹਾ ਥੋੜ੍ਹਾ ਜਲ ਛਕਦੇ ਹੋਏ ਸਾਰੀ ਕੈਨੀ ਜਲ ਦੀ ਛਕ ਲਈ। ਹਰ ਵਾਰ ਜਲ ਛਕਦਿਆਂ ਨਾਲ ਨਾਲ ਜਪਦਾ ਰਿਹਾ, ਸ਼੍ਰੀ ਹਰਿਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ। ਜਿਸ ਸਮੇਂ ਉਹ ਲੁਧਿਆਣੇ ਆਪਣੇ ਘਰ ਪਹੁੰਚੇ ਤਾਂ ਉਹਨਾਂ ਨੇ ਦੱਸਣ ਦਾ ਜ਼ਿਕਰ ਹੈ ਕਿ ਮੈਨੂੰ ਬਹੁਤ ਤੇਜ਼ ਯੂਰੀਨ ਆਇਆ ਤੇ ਜਦੋਂ ਮੈਂ ਵਾਸ਼ਰੂਮ ਗਿਆ ਤੇ ਇੱਕਦਮ ਹੀ ਪੱਥਰੀ ਬੁੜਕ ਕੇ ਬਾਹਰ ਨਿਕਲ ਗਈ ਅਤੇ ਉਸ ਤੋਂ ਬਾਅਦ ਕਦੇ ਮੈਨੂੰ ਪੱਥਰੀ ਨਹੀਂ ਹੋਈ। ਸੋ ਸੰਗਤ ਜੀ, ਇੱਥੇ ਵਿਚਾਰ ਕਰਨ ਵਾਲੀ ਗੱਲ ਇਹ ਹੈ ਕਿ ਉਸ ਇਨਸਾਨ ਨੂੰ ਕਿਸੇ ਦਵਾਈ ਦੀ ਲੋੜ ਨਹੀਂ ਪਈ। ਜਿਹੜੀ ਪੱਥਰੀ ਨੂੰ ਡਾਕਟਰ ਕਹਿੰਦੇ ਸੀ ਕਿ ਆਪਰੇਸ਼ਨ ਕਰਵਾ ਕੇ ਕੱਢਣੀ ਪਵੇਗੀ, ਉਹੀ ਪੱਥਰੀ ਸਿਰਫ ਭਾਵਨਾ ਨਾਲ, ਗੁਰੂ ਜੀ ਦਾ ਨਾਮ ਲੈਣ ਨਾਲ ਅਤੇ ਜਲ ਛਕਣ ਦੇ ਨਾਲ ਨਿਕਲ ਗਈ। ਐਸੇ ਹੀ ਤਰ੍ਹਾਂ ਅਲਰਜੀ ਦਾ ਇੱਕ ਦ੍ਰਿਸ਼ਟਾਂਤ ਸਾਡੇ ਸਾਹਮਣੇ ਆਉਂਦਾ ਹੈ। ਤੀਸਰੇ ਪਾਤਸ਼ਾਹ ਦੇ ਸਮੇਂ ਦਾ ਜ਼ਿਕਰ ਹੈ ਕਿ ਇੱਕ ਪ੍ਰੇਮੀ ਗੁਰੂ ਸਾਹਿਬਾਂ ਕੋਲ ਦਰਸ਼ਨ ਕਰਨ ਅਤੇ ਸੇਵਾ ਕਰਨ ਦੇ ਲਈ ਆਇਆ ਕਰਦਾ ਸੀ। ਉਹ ਇਲਾਕੇ ਦੀ ਸੰਗਤ ਨੂੰ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਲਈ ਲੈ ਆਇਆ ਕਰਦਾ ਸੀ। ਗੁਰੂ ਜੀ ਨੇ ਉਸ ਨੂੰ ਆਪਣੇ ਇਲਾਕੇ ਦੀ ਜਥੇਦਾਰੀ ਦਿੱਤੀ ਤੇ ਬਚਨ ਕੀਤਾ ਕਿ ਗੋਇੰਦਵਾਲ ਸਾਹਿਬ ਕਾਰ ਸੇਵਾ ਚੱਲ ਰਹੀ ਹੈ, ਤੂੰ ਆਪ ਵੀ ਕਰਿਆ ਕਰ, ਸੰਗਤਾਂ ਨੂੰ ਵੀ ਸੇਵਾ ਕਰਨ ਲਈ ਲੈ ਆਇਆ ਕਰ। ਹੁਣ ਉਸ ਪ੍ਰੇਮੀ ਨੇ ਗੁਰੂ ਜੀ ਨੂੰ ਸੱਤ ਬਚਨ ਕਿਹਾ ਤੇ ਆਪਣੇ ਨਗਰ ਨੂੰ ਚਲਾ ਗਿਆ। ਕੁਝ ਦਿਨਾਂ ਪਿੱਛੋਂ ਸੰਗਤ ਨੂੰ ਨਾਲ ਲੈ ਕੇ ਢੋਲਕ ਚਮਟੇ ਨਾਲ ਕੀਰਤਨ ਕਰਦੇ ਹੋਏ ਗੁਰੂ ਜੀ ਦੇ ਦਰਸ਼ਨ ਕਰਨ ਆ ਰਹੇ ਸਨ। ਰਸਤੇ ਦੇ ਵਿੱਚ ਕੁਝ ਆਰਾਮ ਕਰਨ ਲਈ ਸਾਰੀ ਸੰਗਤ ਇੱਕ ਖੂਹ ਤੇ ਰੁਕ ਗਈ। ਜਥੇਦਾਰ ਨੇ ਪ੍ਰਸ਼ਾਦਾ ਜੋ ਘਰੋਂ ਸਾਰੀ ਸੰਗਤ ਵਾਸਤੇ ਤਿਆਰ ਕਰਕੇ ਲਿਆਂਦਾ ਸੀ, ਉਹ ਖੋਲ੍ਹਿਆ ਤੇ ਸਾਰੀ ਸੰਗਤ ਦੇ ਵਿੱਚ ਵਰਤਾ ਦਿੱਤਾ। ਜਦੋਂ ਅਖੀਰ ਵਿੱਚ ਦੋ ਪ੍ਰਸ਼ਾਦੇ ਬਚੇ ਤਾਂ ਜਥੇਦਾਰ ਆਪ ਉਹ ਪ੍ਰਸ਼ਾਦੇ ਛਕਣ ਲਈ ਬੈਠ ਗਿਆ। ਜਦੋਂ ਉਹ ਬੈਠ ਕੇ ਪ੍ਰਸ਼ਾਦਾ ਛਕਣ ਲੱਗਾ ਤਾਂ ਉਸੇ ਹੀ ਵੇਲੇ ਉੱਥੇ ਇੱਕ ਕੋਹੜੀ ਆ ਗਿਆ। ਉਸ ਕੋਹੜੀ ਨੇ ਜਥੇਦਾਰ ਦੇ ਕੋਲ ਆ ਕੇ ਬੇਨਤੀ ਕੀਤੀ ਕਿ ਤੁਸੀਂ ਭਲੇ ਪੁਰਸ਼ ਪ੍ਰਤੀਤ ਹੁੰਦੇ ਹੋ, ਮੈਂ ਬਹੁਤ ਦਿਨਾਂ ਦਾ ਭੁੱਖਾ ਹਾਂ, ਮੈਨੂੰ ਪ੍ਰਸ਼ਾਦਾ ਦੇ ਦਿਓ। ਸਾਰੀ ਸੰਗਤ ਕਹਿਣ ਲੱਗੀ ਕਿ ਪ੍ਰਸ਼ਾਦਾ ਤਾਂ ਹੈ ਨਹੀਂ, ਪਰ ਜਥੇਦਾਰ ਨੇ ਕਿਹਾ, ਕੋਈ ਗੱਲ ਨਹੀਂ, ਜਿਸ ਤਰ੍ਹਾਂ ਤੀਸਰੇ ਪਾਤਸ਼ਾਹ ਦਾ ਹੁਕਮ ਰੋਜ਼ ਪ੍ਰਸ਼ਾਦਾ ਛਕਾਈਦਾ ਹੈ, ਜੇ ਇੱਕ ਵੇਲੇ ਦਾ ਨਾਗਾ ਪੈ ਜਾਵੇ ਤਾਂ ਕੋਈ ਗੱਲ ਨਹੀਂ। ਇਹ ਕਹਿ ਕੇ ਪ੍ਰਸ਼ਾਦਾ ਉਸ ਕੋਹੜੀ ਨੂੰ ਉਸ ਨੇ ਦੇ ਦਿੱਤਾ। ਕੋਹੜੀ ਨੇ ਪ੍ਰਸ਼ਾਦਾ ਛਕ ਕੇ ਜਥੇਦਾਰ ਨੂੰ ਬਹੁਤ ਅਸੀਸਾਂ ਦਿੱਤੀਆਂ। ਪ੍ਰਸ਼ਾਦਾ ਛਕ ਕੇ ਕੋਹੜੀ ਨੇ ਪੁੱਛਿਆ ਕਿ ਸੰਗਤ ਕਿੱਧਰ ਨੂੰ ਜਾ ਰਹੀ ਹੈ? ਸੰਗਤ ਨੇ ਦੱਸਿਆ ਕਿ ਸ੍ਰੀ ਗੋਇੰਦਵਾਲ ਸਾਹਿਬ।
ਨਵਾਂ ਤੀਰਥ ਪ੍ਰਗਟ ਹੋ ਰਿਹਾ ਹੈ, ਬਾਉਲੀ ਸਾਹਿਬ ਦੀ ਉਸਾਰੀ ਹੋ ਰਹੀ ਹੈ ਤੇ ਸੇਵਾ ਕਰਨ ਲਈ ਸੰਗਤ ਤੀਸਰੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜਾ ਰਹੀ ਹੈ। ਹੁਣ ਉਸ ਕੋਹੜੀ ਨੇ ਸੰਗਤ ਨੂੰ ਕਿਹਾ ਕਿ ਮੈਨੂੰ ਵੀ ਨਾਲ ਲੈ ਕੇ ਚੱਲੋ, ਪਰ ਕੋਹੜੀ ਦੇ ਸਾਰੇ ਸਰੀਰ ਤੇ ਜ਼ਖਮਾਂ ਚੋਂ ਪਾਕ ਰਿਸਦੀ ਸੀ। ਜਵਾਬ ਦਿੱਤਾ ਕਿ ਅਸੀਂ ਤੈਨੂੰ ਕਿਵੇਂ ਲੈ ਕੇ ਚੱਲੀਏ? ਪਰ ਜਥੇਦਾਰ ਨੇ ਕਿਹਾ, ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਲੈ ਕੇ ਚੱਲਦਾ ਹਾਂ, ਤੂੰ ਬੈਠ ਮੇਰੇ ਮੋਢਿਆਂ ਤੇ ਦੋਹੀਂ ਪਾਸੇ ਲੱਤਾਂ ਕਰਕੇ। ਹੁਣ ਜਥੇਦਾਰ ਨੇ ਉਸ ਨੂੰ ਮੋਢਿਆਂ ਤੇ ਬਿਠਾ ਲਿਆ ਤੇ ਚੱਲ ਪਿਆ। ਜਥੇਦਾਰ ਨੂੰ ਹੌਲੀ-ਹੌਲੀ ਤੁਰਦਿਆਂ ਦੇਖ ਕੇ ਸੰਗਤ ਉਸ ਨੂੰ ਕਹਿਣ ਲੱਗੀ ਕਿ ਤੂੰ ਬਹੁਤ ਹੌਲੀ ਤੁਰਦਾ ਹੈ, ਅਸੀਂ ਸਾਰੀ ਸੰਗਤ ਚੱਲ ਕੇ ਗੁਰੂ ਜੀ ਦੇ ਦਰਸ਼ਨ ਕਰਦੇ ਹਾਂ ਤੇ ਤੂੰ ਆਉਂਦਾ ਰਹੀਂ। ਜਦੋਂ ਸੰਗਤ ਗੋਇੰਦਵਾਲ ਸਾਹਿਬ ਵਿਖੇ ਪਹੁੰਚੀ ਤਾਂ ਤੀਸਰੇ ਪਾਤਸ਼ਾਹ ਦੀਵਾਨ ਵਿੱਚ ਬੈਠੇ ਸਨ। ਜਿਸ ਸਮੇਂ ਸੰਗਤ ਨੇ ਜਾ ਕੇ ਦੀਵਾਨ ਵਿੱਚ ਨਮਸਕਾਰ ਕੀਤੀ ਤੇ ਗੁਰੂ ਜੀ ਦੇ ਦਰਸ਼ਨ ਕਰਨ ਲਈ ਮੂੰਹ ਉਤਾਂਹ ਚੁੱਕਿਆ ਤਾਂ ਗੁਰੂ ਜੀ ਪਹਿਲਾਂ ਹੀ ਆਸਣ ਤੋਂ ਉੱਠ ਕੇ ਅੰਦਰ ਚਲੇ ਗਏ ਸਨ। ਸੰਗਤ ਨੇ ਬਾਬਾ ਬੁੱਢਾ ਜੀ ਦੁਆਰਾ ਤੀਸਰੇ ਪਾਤਸ਼ਾਹ ਪਾਸ ਬੇਨਤੀ ਕੀਤੀ, ਅਸੀਂ ਗੁਰੂ ਜੀ ਤੁਹਾਡੇ ਦਰਸ਼ਨ ਕਰਨ ਦੇ ਲਈ ਆਏ ਹਾਂ। ਗੁਰੂ ਜੀ ਨੇ ਬਾਬਾ ਬੁੱਢਾ ਜੀ ਨੂੰ ਹੁਕਮ ਦਿੱਤਾ ਕਿ ਜੋ ਸਾਡੇ ਦਰਸ਼ਨ ਕਰਨ ਲਈ ਆ ਰਹੇ ਹਨ ਉਹ ਤਾਂ ਹਜੇ ਪਹੁੰਚੇ ਹੀ ਨਹੀਂ, ਉਹ ਤਾਂ ਪਿੱਛੇ ਹੀ ਹਨ। ਜਦੋਂ ਜਥੇਦਾਰ ਨੇ ਕੋਹੜੀ ਨੂੰ ਲਿਆ ਕੇ ਤੀਸਰੇ ਪਾਤਸ਼ਾਹ ਜੀ ਦੇ ਆਸਣ ਦੇ ਕੋਲ ਮੱਥਾ ਟਿਕਾਇਆ ਤਾਂ ਗੁਰੂ ਜੀ ਉਸੇ ਸਮੇਂ ਬਾਹਰ ਆ ਗਏ ਤੇ ਕੋਹੜੀ ਨੂੰ ਦੇਖ ਕੇ ਜਥੇਦਾਰ ਪਾਸੋਂ ਸਾਰੀ ਵਿਥਿਆ ਪੁੱਛੀ। ਉਸ ਨੇ ਜੋ ਰਸਤੇ ਦੇ ਵਿੱਚ ਬੀਤੀ ਸੀ ਉਹ ਸਾਰੀ ਵਾਰਤਾ ਖੋਲ੍ਹ ਕੇ ਗੁਰੂ ਜੀ ਨੂੰ ਦੱਸ ਦਿੱਤੀ। ਹੁਣ ਗੁਰੂ ਜੀ ਬਚਨ ਕਰਨ ਲੱਗੇ, ਤੀਰਥ ਪ੍ਰਗਟ ਕਰਨ ਦਾ ਸਮਾਂ ਆ ਗਿਆ ਹੈ, ਇਸ ਨੂੰ ਬਾਉਲੀ ਸਾਹਿਬ ਤੇ ਲੈ ਕੇ ਚੱਲੋ ਅਤੇ ਇਸ਼ਨਾਨ ਕਰਵਾਓ। ਕੋਈ ਵੀ ਉਸ ਨੂੰ ਬਾਉਲੀ ਸਾਹਿਬ ਤੱਕ ਲੈ ਕੇ ਜਾਣ ਲਈ ਤਿਆਰ ਨਹੀਂ ਸੀ। ਫਿਰ ਜਥੇਦਾਰ ਨੇ ਹੀ ਉਸ ਨੂੰ ਚੁੱਕ ਕੇ ਬਾਉਲੀ ਸਾਹਿਬ ਤੱਕ ਪਹੁੰਚਾਇਆ, ਇਸ਼ਨਾਨ ਕਰਵਾਇਆ। ਜਦੋਂ ਕੋਹੜੀ ਦਾ ਇਸ਼ਨਾਨ ਕਰਵਾਇਆ ਗਿਆ ਤਾਂ ਤੁਰੰਤ ਹੀ ਗੁਰੂ ਸਾਹਿਬਾਂ ਦੀ ਸ਼ਕਤੀ ਵਰਤੀ ਤੇ ਉਸ ਕੋਹੜੀ ਦੇ ਸਰੀਰ ਤੋਂ ਸਾਰਾ ਹੀ ਕੋਹੜ ਦੂਰ ਹੋ ਗਿਆ, ਸਰੀਰ ਬਿਲਕੁਲ ਨਿਰੋਗ ਹੋ ਗਿਆ। ਗੁਰੂ ਜੀ ਨੇ ਨਵੇਂ ਬਸਤਰ ਪਹਿਨਣ ਲਈ ਦਿੱਤੇ ਤੇ ਖੁਸ਼ ਹੋ ਕੇ ਜਥੇਦਾਰ ਨੂੰ ਬਚਨ ਕਰਨ ਲੱਗੇ ਕਿ ਭਾਈ ਪ੍ਰਧਾਨ ਹੋਵੇ ਤਾਂ ਐਸਾ ਹੋਵੇ, ਜਿਨ ਮਨ ਵਸਿਆ ਪਾਰ ਬ੍ਰਹਮ ਸੇ ਪੂਰੇ ਪ੍ਰਧਾਨ, ਤਿਨ ਕੀ ਸੋਭਾ ਨਿਰਮਲੀ ਪ੍ਰਗਟ ਭਈ ਜਹਾਨ। ਦੇਖੋ, ਕਿਸੇ ਨੂੰ ਰੱਬ ਦੇ ਨਾਲ ਜੋੜ ਦੇਣਾ ਸਭ ਤੋਂ ਵੱਡਾ ਪੁੰਨ ਦਾ ਕੰਮ ਹੈ। ਸੋ ਸਾਧ ਸੰਗਤ ਜੀ, ਇਸ ਵੀਡੀਓ ਦੀ ਤੁਹਾਨੂੰ ਪੂਰੀ ਜਾਣਕਾਰੀ ਸਮਝ ਆ ਗਈ ਹੋਵੇਗੀ। ਚਾਹੇ ਪੱਥਰੀ ਹੋਵੇ, ਚਾਹੇ ਐਲਰਜੀ ਹੋਵੇ, ਚਾਹੇ ਕੋਈ ਹੋਰ ਭਿਆਨਕ ਬਿਮਾਰੀ ਹੋਵੇ, ਗੁਰੂ ਜੀ ਤਾਂ ਸਾਡੇ ਸਮਰੱਥ ਹਨ, ਹਾਜ਼ਰ ਨਾਜ਼ਰ ਹਨ, ਪਰ ਸਾਡੀ ਭਾਵਨਾ ਹੋਣੀ ਚਾਹੀਦੀ ਹੈ। ਫਿਰ ਭਾਵਨਾ ਹੀ ਦਵਾਈ ਦਾ ਕੰਮ ਕਰਦੀ ਹੈ ਤੇ ਸਾਡੇ ਸਾਰੇ ਹੀ ਰੋਗ ਫਿਰ ਕੱਟੇ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।